ਜਿੰਨੀ ਐਨਰਜੀ ਇਸ ਉਮਰ ਦੇ ਵਿੱਚ ਤੁਹਾਡੀ ਹੁੰਦੀ ਹੈ, ਮੈਨੂੰ ਲੱਗਦਾ ਕਿ ਇਸ ਐਨਰਜੀ ਦੇ ਨਾਲ ਤੁਸੀਂ ਪੰਜਾਬ ਦਾ ਬੇੜਾ ਗਰਕ ਵੀ ਕਰ ਸਕਦੇ ਹੋ ਤੇ ਪੰਜਾਬ ਦਾ ਬੇੜਾ ਆਬਾਦ ਵੀ ਕਰ ਸਕਦੇ ਹੋ। ਜਿਹੜਾ ਕੋਈ ਸਾਡੇ ਤੋਂ ਕਮਜ਼ੋਰ ਹੈ, ਉਹਦਾ ਮਜ਼ਾਕ ਨਾ ਉਡਾਈਏ। ਜ਼ਰੂਰੀ ਨਹੀਂ ਕੋਈ ਯਾਰ ਦੀ ਲੜਾਈ ਹੋਗੀ ਤਾਂ ਆਪਾਂ ਉਦੋਂ ਹੀ 10 ਜਣਿਆਂ ਨੇ ਇਕੱਠੇ ਹੋ ਕੇ ਕੁੱਟਣ ਜਾਣਾ ਕਿਸੇ ਨੂੰ। ਜਦੋਂ ਕੋਈ ਯਾਰ ਇੱਕ ਚੰਗੇ ਕੰਮ ਨੂੰ ਹੱਥ ਪਾ ਲੈਂਦਾ, ਉਦੋਂ ਵੀ ਫਿਰ 10 ਯਾਰ ਨਾਲ ਖੜੇ ਹੋਣੇ ਚਾਹੀਦੇ ਨੇ। ਪਰਚੇ ਗਾਣਿਆਂ 'ਚ ਪਵਾਉਣੇ ਬੜੇ ਸੌਖੇ ਨੇ, ਪਰ ਜਿਨ੍ਹਾਂ ਦੇ ਪਏ ਨੇ ਉਹਨਾਂ ਨੂੰ ਜਾ ਕੇ ਪੁੱਛੋ ਕਿ ਹਾਂ ਭਾਈ, ਕਿ ਖੁੱਲ ਕੇ ਕਦੀ ਘੁੰਮਿਆ ਪਿੰਡ 'ਚ, ਕਦੀ ਗੇੜੀ ਲਾਈ ਖੁੱਲ ਕੇ? ਸਮਾਂ ਬਰਬਾਦ ਨਾ ਕਰੋ, ਜਾਂ ਤਾਂ ਆਪਣੇ ਕਾਰੋਬਾਰ ਕਰੋ, ਜਾਂ ਸੇਵਾ 'ਚ ਲੱਗੋ, ਜਾਂ ਆਪਣੇ ਮਾਪੇ ਨਾਲ ਸਮਾਂ ਬਿਤਾਓ। ਬਸ ਪਹਿਲਾਂ ਤਾਂ ਮੇਰੀ ਗੱਲ ਸੁਣੋ, ਮੈਂ 2 ਮਿੰਟ ਹੀ ਲੈਣੇ ਤੁਹਾਡੇ ਭਰਾਓ, ਕਿਉਂਕਿ ਸਾਡੇ ਨੌਜਵਾਨਾਂ ਨੂੰ ਪੰਜਾਬ 'ਚ ਇੱਕ ਤਾਂ ਬੜਾ ਅੰਡਰ ਐਸਟੀਮੇਟ ਕੀਤਾ ਜਾਂਦਾ ਕਿ ਇਹ ਤਾਂ ਗੇੜੀਆਂ ਮਾਰਨ ਜੋਗੇ ਨੇ, ਸਜਣ ਸਵਰਨ ਜੋਗੇ ਨੇ, ਐਨਕਾਂ ਪਾ ਲੀਆਂ, ਗੇੜੀਆਂ ਲਾ ਲੀਆਂ, ਬੁਲਟਾਂ ਤੇ ਗੱਡੀਆਂ ਚਮਕਾ ਲੀਆਂ, ਕੁੜੀਆਂ ਛੇੜ ਲੀਆਂ, ਬਸ ਇੰਨੇ ਜੋਗੇ ਹੀ ਨੇ। ਪਰ ਇਹ ਨੌਜਵਾਨ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਇਕੱਲੇ ਨੌਜਵਾਨ ਇਹਨਾਂ ਕੰਮਾਂ ਨੂੰ ਨਹੀਂ ਹੈਗੇ। ਜਿੰਨੀ ਐਨਰਜੀ ਇਸ ਉਮਰ ਦੇ ਵਿੱਚ ਤੁਹਾਡੀ ਹੁੰਦੀ ਹੈ, ਮੈਨੂੰ ਲੱਗਦਾ ਕਿ ਇਸ ਐਨਰਜੀ ਦੇ ਨਾਲ ਤੁਸੀਂ ਪੰਜਾਬ ਦਾ ਬੇੜਾ ਗਰਕ ਵੀ ਕਰ ਸਕਦੇ ਹੋ ਤੇ ਪੰਜਾਬ ਦਾ ਬੇੜਾ ਆਬਾਦ ਵੀ ਕਰ ਸਕਦੇ ਹੋ। ਜਿਹੜਾ ਉਪਰਾਲਾ ਇਹ ਨੌਜਵਾਨ ਨੇ ਸ਼ੁਰੂ ਕੀਤਾ ਹੈ, ਮੇਰੀ ਤੁਹਾਡੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਇੱਕ ਕੌੜੀ ਜਿਹੀ ਗੱਲ ਕਰਨ ਲੱਗਾ ਪਰ ਸੱਚ ਹੈ, ਆਪਾਂ ਸਾਰੇ ਮੌਤ ਦੀ ਗੱਲ ਨਹੀਂ ਸੋਚਦੇ ਇਸ ਉਮਰ ਦੇ ਵਿੱਚ ਖਾਸ ਕਰ, ਕਿਉਂਕਿ ਜਦੋਂ ਰੱਬ ਯਾਦ ਨਹੀਂ ਨਾ ਰਹਿੰਦਾ ਫਿਰ ਬੰਦਾ ਕਹਿੰਦਾ ਹੁੰਦਾ ਮੌਤ ਕੀ ਹੈ, ਉਹ 'ਚ ਵੀ ਬਚ ਜਾਂਗੇ, ਚਾਰ ਯਾਰ ਸਾਡੇ ਨਾਲ ਨੇ, ਮੌਤ ਦੇ ਵਿੱਚੋਂ ਲੰਘ ਜਾਂਗੇ। ਪਰ ਜਿਹੜੀ ਕੌੜੀ ਸੱਚਾਈ ਹੈ ਕਿ ਇਸੇ ਯਾਰਾਂ ਨੇ ਤੁਹਾਡੇ ਸ਼ਮਸ਼ਾਨ ਘਾਟ ਜਾ ਕੇ ਬੁਢਾਪੇ ਦੇ ਵਿੱਚ ਜਾਂ ਜਦੋਂ ਵੀ ਇਹ ਟਾਈਮ ਆਣਾ, ਇਹਨਾਂ ਨੇ ਤੁਹਾਡੇ ਕੋਲ 2 ਮਿੰਟ ਤੋਂ ਵੱਧ ਖੜਨਾ ਨਹੀਂ। ਤਾਂ ਜੀਂਦੇ ਜੀ ਜੇ ਕਿਸੇ ਦਾ ਫਾਇਦਾ ਕਰ ਸਕਦੇ ਹੋ, ਕਿਸੇ ਦੀ ਮਦਦ ਕਰ ਸਕਦੇ ਹੋ, ਉਹ ਜ਼ਰੂਰ ਕਰਨੀ ਚਾਹੀਦੀ ਹੈ। ਭਾਵੇਂ ਉਹ ਬਲੱਡ ਕੈਂਪ ਦੇ ਰੂਪ ਦੇ ਵਿੱਚ ਹੋਵੇ, ਫਿਰ ਉਹ ਭਾਵੇਂ ਕਿਸੇ ਦੀ ਇਲਾਜ ਕਰਾਉਣ ਦੇ ਰੂਪ ਦੇ ਵਿੱਚ ਹੋਵੇ, ਫਿਰ ਭਾਵੇਂ ਕਿਸੇ ਮਾੜੇ ਦੀ ਹੱਥ ਫੜਨ ਦੇ ਰੂਪ ਦੇ ਵਿੱਚ ਹੋਵੇ। ਮੈਂ ਤੁਹਾਡੇ ਸਾਰੇ ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਲਾਨਾ ਕਿ ਮੈਂ ਕੋਈ ਲੀਡਰ ਨਹੀਂ, ਮੈਂ ਕੋਈ ਤੁਹਾਨੂੰ ਇੱਥੇ ਬਹੁਤਾ ਭਾਸ਼ਣ ਦੇਣ ਨਹੀਂ ਆਇਆ, ਤੁਹਾਨੂੰ ਸਿਰਫ ਇੱਕ ਸ਼ੀਸ਼ੇ ਨਾਲ ਸੱਚਾਈ ਦਿਖਾਣ ਆਇਆ ਕਿ ਅੱਜ ਤੁਸੀਂ ਇੱਥੇ ਪੱਖੇ ਥੱਲੇ ਬਹਿ ਕੇ ਆਨੰਦ ਮਾਣ ਰਹੇ ਹੋ, ਤੁਹਾਡੇ ਹੱਥ ਪੈਰ ਠੀਕ ਨੇ, ਕੋਈ ਬਿਮਾਰੀ ਨਹੀਂ, ਤੁਸੀਂ ਬਹੁਤ ਕਰਮਾਂ ਵਾਲੇ ਹੋ। ਪਰ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਗਲੀ ਗੁਆਂਢ ਦੇ ਵਿੱਚ ਬਹੁਤ ਪਰਿਵਾਰ ਐਸੇ ਹੋਣਗੇ, ਜੇ ਲੱਭਣ ਤੇ ਜਾਓ, ਕਿ ਜਿਨ੍ਹਾਂ ਬੜਿਆਂ ਕੋਲ ਆਪਣੇ ਇਲਾਜ ਜੋਗੇ, ਦਵਾਈਆਂ ਜੋਗੇ ਪੈਸੇ ਨਹੀਂ ਹੋਣਗੇ। ਤਾਂ ਮੈਂ ਚਾਹੁੰਦਾ ਕਿ ਤੁਸੀਂ ਹਰ ਮਹੀਨੇ, 2 ਮਹੀਨੇ, 3 ਮਹੀਨਿਆਂ ਬਾਅਦ ਐਦਾਂ ਦਾ ਕੈਂਪ ਜ਼ਰੂਰ ਲਾਓ, ਇੱਕ ਦੂਜੇ ਦਾ ਸਾਥ ਦੇ ਕੇ ਚੰਗੇ ਉਪਰਾਲਿਆਂ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ ਕਿ ਜਿਹੜਾ ਰੱਬ ਨੂੰ ਵੀ ਮੂੰਹ ਦਿਖਾਣ ਜੋਗੇ ਹੋ ਸਕੋ। ਰੱਬ ਕੋਈ, ਮੈਂ ਕਿਸੇ ਇੱਕ ਸ਼ਖਸ ਨੂੰ ਨਹੀਂ ਮੰਨਦਾ, ਰੱਬ ਇੱਕ ਸੋਚ ਹੈ, ਇੱਕ ਚੰਗੀ ਸੋਚ ਹੈ ਔਰ ਰੱਬ ਹਰ ਜਗ੍ਹਾ। ਪਰ ਰੱਬ ਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਜਾ ਕੇ ਅਸੀਂ ਮੱਥੇ ਟੇਕੀ ਜਾਈਏ ਤੇ ਜਮਾਂ ਹੀ ਸਾਡਾ ਬੇੜਾ ਗਰਕ ਹੋਇਆ ਪਿਆ, ਜੋ ਅਸੀਂ ਅੱਜ ਕੱਲ੍ਹ ਸਮਾਜ 'ਚ ਜੋ ਹੋ ਰਿਹਾ। ਰੱਬ ਦਾ ਮਤਲਬ ਇਹੀ ਹੈ ਕਿ ਦੁਖੀ ਦੀ ਬਾਂਹ ਫੜੀਏ, ਜਿਹੜਾ ਕੋਈ ਸਾਡੇ ਤੋਂ ਕਮਜ਼ੋਰ ਹੈ ਉਹਦਾ ਮਜ਼ਾਕ ਨਾ ਉਡਾਈਏ। ਜੇ ਰੱਬ ਨੇ ਕੋਈ ਉਹਨੂੰ ਮਾਰ ਮਾਰੀ ਹੈ ਤਾਂ ਅਸੀਂ ਉਹ ਤੋਂ ਡਰੀਏ ਕਿ ਸਾਨੂੰ ਵੀ ਅਗਲੀ ਮਾਰ ਉਹ ਨਾ ਪੈ ਜਾਵੇ। ਇਸ ਕਰਕੇ ਜੇ ਹੋ ਸਕਦਾ ਤਾਂ ਇੱਕ ਦੂਜੇ ਦਾ ਸਾਥ ਦੇ ਕੇ ਮਦਦ ਕਰੋ। ਜੋ ਇਹਨਾਂ ਨੇ ਅੱਜ ਕੈਂਪ ਲਾਇਆ, 70 ਤੋਂ ਵੱਧ ਕਹਿੰਦੇ ਬਲੱਡ ਦੀਆਂ ਜਿਹੜੀਆਂ ਬੋਟਲਾਂ ਹੋ ਚੁੱਕੀਆਂ। ਮੇਰੀ ਤੁਹਾਡੇ ਸਾਰਿਆਂ ਭਰਾਵਾਂ ਨੂੰ ਬੇਨਤੀ ਕਿ ਆਪਣੇ ਆਲੇ ਦੁਆਲੇ ਪਿੰਡ 'ਚ ਨਜ਼ਰ ਮਾਰੋ, ਜੇ ਕਿਸੇ ਨੂੰ ਕੋਈ ਇਲਾਜ ਦੀ, ਕੋਈ ਮਦਦ ਦੀ, ਕੋਈ ਦਵਾਈਆਂ ਦੀ ਲੋੜ ਹੈ, ਆਪਣੇ ਆਪ ਦੇ ਗਰੁੱਪ ਨੂੰ ਅੱਗੇ ਕਰਕੇ ਜ਼ਰੂਰ ਉਹਦੀ ਮਦਦ ਕਰੋ।
ਜ਼ਰੂਰੀ ਨਹੀਂ ਕੋਈ ਯਾਰ ਦੀ ਲੜਾਈ ਹੋ ਗਈ ਤਾਂ ਆਪਾਂ ਉਦੋਂ ਹੀ 10 ਜਣਿਆਂ ਨੇ ਇਕੱਠੇ ਹੋ ਕੇ ਕੁੱਟਣ ਜਾਣਾ ਕਿਸੇ ਨੂੰ। ਜਦੋਂ ਕੋਈ ਯਾਰ ਇੱਕ ਚੰਗੇ ਕੰਮ ਨੂੰ ਹੱਥ ਪਾ ਲੈਂਦਾ, ਉਦੋਂ ਵੀ ਫਿਰ 10 ਯਾਰ ਨਾਲ ਖੜੇ ਹੋਣੇ ਚਾਹੀਦੇ ਨੇ। ਇਹ ਨਹੀਂ ਕਿ ਲੜਾਈ ਹੋ ਗਈ, ਆ ਜਾਓ ਜੀ ਕਿਸੇ ਦਾ ਸਿਰ ਪਾੜਨਾ ਤੇ ਚਲੋ ਚੱਕੇ ਬੁਲਟ ਮੋਟਰਸਾਈਕਲ ਤੇ ਜਾ ਕੇ ਉਹਦਾ ਸਿਰ ਪਾੜਤਾ। ਸਿਰ ਪਾੜਨਾ ਬਹੁਤ ਸੌਖਾ ਹੈ, ਪਰ ਜਦੋਂ ਆਪਣੇ ਪੜਦੇ ਨੇ ਨਾ ਸਿਰ ਤੇ ਮਾਵਾਂ ਹਸਪੀਟਲਾਂ 'ਚ ਵਿਲਕਦੀਆਂ ਨੇ ਕਿ ਸਾਡੇ ਪੁੱਤ ਨੂੰ ਬਚਾ ਲਓ, ਫਿਰ ਉਦੋਂ ਹਾਲਾਤ ਪਤਾ ਲੱਗਦੇ ਨੇ। ਗਰਮ ਖੂਨ ਹੈ, ਮੈਂ ਵੀ ਤੁਹਾਡੀ ਉਮਰ 'ਚੋਂ ਹੀ ਲੰਘਿਆ, ਕਾਲਜ 'ਚ ਪੜ੍ਹਿਆ, ਹੁਣ ਵੀ ਤੁਹਾਡੀ ਉਮਰ ਵਾਲਾ ਹੀ ਹਾਂ, ਪਰ ਫਿਰ ਵੀ ਲੜਾਈਆਂ ਦਾ ਐਂਡ ਬਹੁਤ ਮਾੜਾ ਹੈ। ਸਾਰੀ ਜ਼ਿੰਦਗੀ ਜੇਲ੍ਹਾਂ 'ਚ ਗੁਜ਼ਰਦੀ ਹੈ, ਸਾਰੀ ਜ਼ਿੰਦਗੀ ਪਰਚੇ ਗਾਣਿਆਂ 'ਚ ਪਵਾਉਣੇ ਬੜੇ ਸੌਖੇ ਨੇ ਕਿ ਪਰਚਾ ਪੈ ਗਿਆ 26 ਦਾ, 302 ਦਾ, 307 ਦਾ, ਪਰ ਜਿਨ੍ਹਾਂ ਦੇ ਪਏ ਨੇ ਉਹਨਾਂ ਨੂੰ ਜਾ ਕੇ ਪੁੱਛੋ ਕਿ ਹਾਂ ਭਾਈ ਕਿ ਖੁੱਲ੍ਹ ਕੇ ਕਦੀ ਘੁੰਮਿਆ ਪਿੰਡ 'ਚ, ਕਦੀ ਗੇੜੀ ਲਾਈ ਖੁੱਲ੍ਹ ਕੇ? ਇਸ ਕਰਕੇ ਨੌਜਵਾਨੋ, ਲੜਾਈਆਂ ਤੋਂ, ਨਸ਼ਿਆਂ ਤੋਂ ਦੂਰ ਰਹੋ। ਨਸ਼ਾ ਕਰਨਾ ਹੈ ਤਾਂ ਸੇਵਾ ਦਾ ਨਸ਼ਾ ਕਰੋ। ਦੇਸ਼ ਨੂੰ ਪਿਆਰ ਕਰਨ ਦਾ ਜਿਹੜਾ ਤੁਸੀਂ ਕਰਨਾ ਹੀ ਹੈ ਨਸ਼ਾ, ਤਾਂ ਪੰਜਾਬ ਨੂੰ ਪਿਆਰ ਕਰਨ ਦਾ ਨਸ਼ਾ ਕਰੋ। ਆਹ ਨਸ਼ਿਆਂ ਦੇ ਵਿੱਚ ਕੁਝ ਨਹੀਂ ਪਿਆ। ਜਿੰਮ ਮਾਰੋ, ਸਪੋਰਟਸ ਕਰੋ, ਚੰਗੇ ਕੰਮ ਕਰੋ, ਇਹੀ ਉਪਰਾਲਾ ਹੈ। ਬਾਕੀ ਮੈਂ ਕੋਈ ਬਾਬਾ ਨਹੀਂ, ਨਾ ਕੋਈ ਮੈਂ ਬਹੁਤਾ ਕੋਈ ਬਹੁਤ ਵੱਡਾ ਸਮਾਜ ਸੇਵੀ ਹਾਂ ਕਿ ਮੈਂ ਤੁਹਾਨੂੰ ਭਾਸ਼ਣ ਦੇਵਾਂ। ਤੁਹਾਡੀ ਜ਼ਿੰਦਗੀ ਹੈ, ਐਟ the and ਜੋ ਤੁਸੀਂ ਆਪਣੇ ਤਨ ਨਾਲ ਕਰੋਗੇ, ਹੰਢਾਣਾ ਤਾਂ ਤੁਹਾਨੂੰ ਉਹੀ ਪੈਣਾ। ਅੱਜ ਜੋ ਮੈਂ ਬੀਜੂੰਗਾ, ਵੱਢਣਾ ਮੈਨੂੰ ਉਹੀ ਪੈਣਾ। ਮੈਂ ਇਹ ਨਹੀਂ ਕਹਿ ਸਕਦਾ ਕੱਲ ਨੂੰ ਕਿ ਮੈਂ ਲਾਏ ਤਾਂ ਅੰਬ ਸੀਗੇ ਤੇ ਵੱਢਣੇ ਮੈਨੂੰ ਫੁੱਲ ਪੈ ਰਹੇ ਨੇ। ਇਸ ਕਰਕੇ ਜੋ ਅੱਜ ਚੜ੍ਹੀ ਜਵਾਨੀ ਦੇ ਵਿੱਚ ਬੀਜੂਗੇ, ਉਹ ਤੁਹਾਨੂੰ ਨਾਲ ਨਾਲ ਅੱਜ ਤੋਂ 5 ਸਾਲ ਬਾਅਦ, 10 ਸਾਲ ਬਾਅਦ ਵੱਢਣ ਦਾ ਮੌਕਾ ਜ਼ਰੂਰ ਮਿਲੂਗਾ। ਹੁਣ ਵੱਢਣਾ ਕੀ ਚਾਹੁੰਦੇ ਹੋ, ਉਸ ਹਿਸਾਬ ਨਾਲ ਤੁਸੀਂ ਬੀਜ ਲਓ। ਬੀਜਣ ਦੇ ਵਿੱਚ ਨਫ਼ਰਤ ਬੀਜ ਲਓ, ਬੀਜਣ ਦੇ ਵਿੱਚ ਯਾਰ ਮਾਰ ਬੀਜ ਲਓ, ਬੀਜਣ ਦੇ ਵਿੱਚ ਵਿਹਲੜਪੁਣਾ ਬੀਜ ਲਓ ਕਿ ਕੋਈ ਕੰਮ ਹੀ ਨਹੀਂ ਕਰਨਾ, ਸਾਰਾ ਦਿਨ ਗੇੜੀਆਂ ਲਾ ਲੀਆਂ, ਕਾਲਜ ਗਏ ਨਾ ਗਏ ਇੱਕ ਬਰਾਬਰ। ਸਮਾਂ ਬਰਬਾਦ ਨਾ ਕਰੋ, ਜਾਂ ਤਾਂ ਆਪਣੇ ਕਾਰੋਬਾਰ ਕਰੋ, ਜਾਂ ਸੇਵਾ 'ਚ ਲੱਗੋ, ਜਾਂ ਆਪਣੇ ਮਾਪੇ ਨਾਲ ਸਮਾਂ ਬਿਤਾਓ। ਅਵੇਲੀਆਂ ਗੇੜੀਆਂ ਨੇ, ਫੋਨਾਂ ਨੇ, ਰੀਲਾਂ ਨੇ, ਵੀਡੀਓ ਨੇ, ਤੁਹਾਨੂੰ ਕੁਛ ਨਹੀਂ ਦੇਣਾ। ਇਹ ਸਿਰਫ ਤੁਹਾਡਾ ਸਮਾਂ ਬਰਬਾਦ ਕਰ ਰਹੀਆਂ ਨੇ। ਅੱਜ ਜੇ ਤੁਹਾਡੇ ਕੋਲ ਸਮਾਂ ਹੈ ਚੰਗਾ, ਇਹਨੂੰ ਸਹੀ ਲੇਖੇ ਲਾ ਲਓ, ਜਾਂ ਗੁਰੂ ਦੇ ਲੜ ਲਾ ਲਓ, ਜਾਂ ਸੇਵਾ ਦੇ ਲੜ ਲਾ ਲਓ, ਜਾਂ ਨਾਲ ਨਾਲ ਕਾਰੋਬਾਰ ਵੀ ਕਰ ਲਓ, ਕੋਈ ਕੰਮ ਕਰ ਲਓ, ਖੇਤੀਬਾੜੀ ਕਰ ਲਓ, ਕੋਈ ਬਿਜ਼ਨਸ ਕਰ ਲਓ। ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਕਰੋ। ਮੈਂ ਸਿਰਫ ਅੱਜ ਇਸ ਕੈਂਪ ਤੇ ਇਸ ਲਈ ਆਇਆ ਕਿ ਬੜੀ ਛੋਟੀ ਉਮਰ ਦੇ ਵਿੱਚ ਇਹ ਨੌਜਵਾਨ ਮੇਰੇ ਕੋਲ ਆਏ ਤੇ ਕਹਿੰਦੇ, ਬਾਈ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਤੁਸੀਂ ਸਾਡੇ ਕੈਂਪ ਤੇ ਪਹੁੰਚੋ। ਮੈਂ ਇਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੈਂਪ ਨੂੰ ਲਾਉਣ ਦੇ ਵਿੱਚ ਕੋਈ ਸੇਵਾ ਦੀ ਮੇਰੀ ਲੋੜ ਹੈ, ਮੇਰੀ ਜ਼ਰੂਰ ਲਾਓ, ਕਿਉਂਕਿ ਮੈਂ ਕੋਈ ਤੁਹਾਡੇ ਕੋਲ ਵੋਟਾਂ ਮੰਗਣ ਨਹੀਂ ਆਇਆ, ਮੈਂ ਤੁਹਾਡੇ ਕੋਲ ਕੁਝ ਲੈਣ ਨਹੀਂ ਆਇਆ। ਇੱਕ ਨੌਜਵਾਨ ਹੋਣ ਦੇ ਨਾਤੇ ਮੇਰੇ 'ਚ ਦਰਦ ਹੈ ਕਿ ਜੇ ਮੇਰੇ ਵਿੱਚ ਜਾਂ ਮੇਰੀ ਟੀਮ 'ਚ ਸੇਵਾ ਦੀ ਭਾਵਨਾ ਹੋ ਸਕਦੀ ਹੈ ਤਾਂ ਬਾਕੀਆਂ ਦੇ ਵਿੱਚ ਵੀ ਕਿਉਂ ਨਹੀਂ ਹੋ ਸਕਦੀ? ਸਾਰਿਆਂ ਦੇ ਵਿੱਚ ਹੋ ਸਕਦੀ ਹੈ। ਬਸ ਅਸੀਂ ਰਹਿਣਾ ਗਿੱਝ ਗਏ ਹਾਂ ਕਿ ਜੇ ਮੈਨੂੰ ਚਾਰ ਲੋਕ ਜਾਣਦੇ ਨੇ ਤਾਂ ਮੈਂ ਉਹਨਾਂ ਨੂੰ ਕਿਉਂ ਦੱਸਾਂ ਕਿ ਇਹ ਵੀ ਘੈਂਟ ਹੈ। ਸਾਨੂੰ ਲੱਗਦਾ ਕਿ ਮੇਰੀ ਬਣੀ ਬਣਾਈ ਹੋਈ ਮੇਰੀ ਬਣੀ ਬਣਾਈ ਆ, ਬਾਕੀ ਤਾਂ ਸਾਰੇ ਐਂ ਹੀ ਮੂੰਹ ਚੱਕੀ ਫਿਰਦੇ ਨੇ। ਤਾਂ ਮੈਨੂੰ ਲੱਗਦਾ ਕਿ ਜੇ ਨੌਜਵਾਨ ਚੰਗਾ ਉਪਰਾਲਾ ਕਰ ਰਹੇ ਨੇ, ਅਸੀਂ ਇਹਨਾਂ ਦਾ ਸਾਥ ਦਈਏ, ਇਹਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੀਏ ਤੇ ਜਿਹੜਾ ਕਲੰਕ ਸਾਡੇ ਨੌਜਵਾਨਾਂ ਤੇ ਗੇੜੀਆਂ ਦਾ, ਆਸ਼ਕੀਆਂ ਦਾ ਜਾਂ ਲੜਾਈਆਂ ਦਾ ਲੱਗਿਆ ਹੋਇਆ, ਇਹਨੂੰ ਆਪਾਂ ਲਾਹੀਏ। ਇਹ ਲਹਿਣਾ ਕਿੱਦਾਂ? ਜਿੱਦਾਂ ਸੋਸ਼ਲ ਮੀਡੀਆ ਤੇ ਇੱਕ ਚੀਜ਼ ਵਾਇਰਲ ਹੁੰਦੀ ਹੈ, ਜਦੋਂ ਕੋਈ ਨੌਜਵਾਨ ਕੋਈ ਗਲਤ ਹਰਕਤ ਕਰਦਾ ਹੈ, ਉਹ ਵਾਇਰਲ ਜ਼ਿਆਦਾ ਤੇਜ਼ੀ ਨਾਲ ਹੁੰਦੀ ਹੈ, ਪਰ ਜਦੋਂ ਉਹੀ ਨੌਜਵਾਨ ਕੋਈ ਚੰਗਾ ਉਪਰਾਲਾ ਕਰਦਾ, ਉਹ ਵਾਇਰਲ ਘੱਟ ਹੁੰਦਾ।
ਉਹਦੇ ਵਿੱਚ ਹੁਣ ਅਸੀਂ ਇਹ ਨਹੀਂ ਕਿ ਉਹ ਕਰਨਾ ਹੀ ਬੰਦ ਕਰ ਦਈਏ, ਅਸੀਂ ਉਹ ਚੰਗੇ ਉਪਰਾਲੇ ਜ਼ਿਆਦਾ ਤੋਂ ਜ਼ਿਆਦਾ ਕਰੀਏ। ਅੱਜ ਜੇ ਇਹਨਾਂ ਨੇ ਕੈਂਪ ਲਾਇਆ, ਪਹਿਲਾਂ ਹਿੰਮਤ ਕੀਤੀ, 18-19 ਸਾਲ ਦੀ ਉਮਰ ਦੇ ਵਿੱਚ ਇਹ ਉਪਰਾਲਾ ਕਰਨਾ ਇਹ ਸੌਖੀ ਗੱਲ ਨਹੀਂ ਹੈ। ਪਰ ਜੇ ਇਹਨੇ ਲਾਇਆ, ਅੱਜ 70 ਯੂਨਿਟ ਹੋਏ ਨੇ, ਅਗਲੀ ਵਾਰੀ 70 ਦੀ ਜਗ੍ਹਾ 200 ਹੋਣਗੇ, ਫਿਰ 300 ਹੋਣਗੇ। ਫਿਰ ਇੱਕ ਦਿਨ ਇਹ ਮੁੰਡਾ ਪੰਜਾਬ ਦਾ ਸਭ ਤੋਂ ਵੱਡਾ ਕੈਂਪ ਲਾਇਆ ਕਰੇਗਾ ਕਿ ਭਾਈ ਜੇ ਨੌਜਵਾਨ ਕੋਈ ਦੇਖਣੇ ਨੇ ਤਾਂ ਪੰਜਾਬ ਦੇ ਆਹ ਦੇਖੋ। ਐਦਾਂ ਦੀਆਂ ਦੀ ਰੀਲਾਂ ਪਾਇਆ ਕਰੋ, ਐਦਾਂ ਦੀਆਂ ਦੀ ਸਟੋਰੀਆਂ ਪਾਇਆ ਕਰੋ। ਤੁਸੀਂ ਸਟੋਰੀਆਂ ਸ਼ੇਅਰ ਕਰਦੇ ਹੋ ਲੁੱਚੀਆਂ ਆਪਣੇ ਦੋਸਤਾਂ ਨੂੰ, ਫਿਰ ਆਪਾਂ ਕਹਿੰਦੇ ਹਾਂ ਸਮਾਜ ਦੇ ਵਿੱਚ ਲੱਚਰਤਾ ਫੈਲ ਰਹੀ, ਫੈਲਾ ਵੀ ਤਾਂ ਆਪਾਂ ਹੀ ਰਹੇ ਹਾਂ। ਹੁਣ ਤੁਹਾਡੇ ਸਾਰਿਆਂ ਦੇ Instagram ਖੋਲ੍ਹ ਕੇ ਜੇ ਮੈਂ ਚੈੱਕ ਕਰ ਲਾਂ ਤਾਂ ਸਭ ਤੋਂ ਵੱਧ ਗੰਦੀਆਂ ਰੀਲਾਂ ਸ਼ੇਅਰ ਕਰਨ ਵਾਲੇ ਆਪਾਂ ਬੈਠੇ ਹੋਵਾਂਗੇ, ਪਰ ਸਾਡੇ 'ਚ ਜੁਰਤ ਨਹੀਂ ਹੋਊਗੀ ਕਿ ਹਾਂ ਬਾਈ ਆਹ ਮੈਂ ਕਰ ਦੂੰ। ਪਰ ਜਦੋਂ ਜੇ ਚੰਗੀ ਚੀਜ਼ ਰੀਲ ਸ਼ੇਅਰ ਕਰਨ ਦੀ ਗੱਲ ਆਵੇ ਤਾਂ ਉਹ ਇੱਕ ਨੇ ਨਹੀਂ ਕੀਤੀ ਹੋਏਗੀ, ਫਿਰ ਆਪਾਂ ਕਹਿੰਦੇ ਸਮਾਜ 'ਚ ਚੰਗਿਆਈ ਆਵੇ। ਉਹ ਕਿਵੇਂ ਆਏਗੀ? ਚੰਗਿਆਈ ਤਾਂ ਹੀ ਆਏਗੀ ਜੇ ਚੰਗਿਆਈ ਪ੍ਰਮੋਟ ਕਰੋਗੇ, ਚੰਗਿਆਈ ਸ਼ੇਅਰ ਕਰੋਗੇ, ਚੰਗਿਆਈ ਨੂੰ Instagram ਦੀ ਰੀਲਾਂ ਤੇ Facebook ਤੇ ਪਾਉਂਗੇ, ਭਾਵੇਂ ਆਪ ਹੀ ਰਿਕਾਰਡ ਕਰਕੇ ਪਾਓ, ਪਰ ਪਾਓ ਜ਼ਰੂਰ। ਤਾਂ ਮੇਰੀ ਲੁੱਚੀ ਵਾਲੀ ਗੱਲ ਤੇ ਹਾਸਾ ਬੜਾ ਆਇਆ ਸਾਰਿਆਂ ਨੂੰ, ਮੈਂ ਦੇਖਿਆ ਮਤਲਬ ਆ ਤੁਹਾਡੇ Instagram ਦੇ ਵਿੱਚ ਲੁੱਚੀਆਂ ਗੱਲਾਂ ਸ਼ੇਅਰ ਹੋਈਆਂ ਹੋਈਆਂ। ਚਲੋ ਇਹ ਉਮਰ ਹੈ, ਹੁੰਦਾ ਕਈ ਵਾਰ ਯਾਰਾਂ ਤੇ ਯਾਰਾਂ ਨਾਲ ਮਖੌਲ ਹੋ ਜਾਂਦਾ, ਪਰ ਨਾਲ ਨਾਲ ਮੇਰੀ ਬੇਨਤੀ ਹੈ ਕਿ ਚੰਗੇ ਉਪਰਾਲਿਆਂ ਨੂੰ ਵੀ ਸਪੋਰਟ ਕਰੋ। ਜਿੱਥੇ ਕਿਤੇ ਇੱਕ ਸਿੰਗਰ ਦੇ ਆਏ ਤੇ ਇਕੱਠ ਪਾਉਂਦੇ ਉਹਨੂੰ ਫੋਟੋਆਂ ਕਰਾਉਣ ਲਈ, ਜਾ ਕੇ ਕਿਤੇ ਜਦੋਂ ਕੋਈ ਚੰਗਾ ਉਪਰਾਲਾ ਹੁੰਦਾ ਉੱਥੇ ਵੀ ਇਕੱਠ ਪਾਇਆ ਕਰੋ। ਉਹ ਵੀ ਤੁਹਾਡਾ ਉਨਾ ਹੀ ਫਰਜ਼ ਹੈ ਜਿੰਨਾ ਤੁਹਾਡਾ ਇੱਕ ਸਿੰਗਰ ਨੂੰ ਜਾ ਕੇ ਮਿਲਣਾ ਫਰਜ਼ ਹੈ। ਇੱਕ ਸਿੰਗਰ ਦੀ ਕੰਟਰੋਵਰਸੀ ਤਾਂ ਦੁਨੀਆ ਦੇ ਵਿੱਚ ਹਾਲਾ ਲਾਲਾ ਕਰਾ ਦਿੰਦੀ ਹੈ ਪੂਰੀ ਕਿ ਦੇਖੋ ਵੀ ਫਲਾਣੇ ਸਿੰਗਰ ਦੀ ਫਲਾਣੇ ਸਿੰਗਰ ਨਾਲ ਬੀਫ ਹੋ ਗਈ, ਉਹ ਫਲਾਣੇ ਸਿੰਗਰ ਦੀ ਫਲਾਣੇ ਸਿੰਗਰ ਨਾਲ ਹੋ ਗਈ। ਕਦੀ ਕਿਸੇ ਸਿੰਗਰ ਨੂੰ ਤੁਸੀਂ ਗਰਾਊਂਡ ਤੇ ਹੱਥੋਂ ਪਾਈ ਹੁੰਦੇ ਦੇਖਿਆ? ਪਰ ਉਹਨਾਂ ਦੇ ਫੈਨ ਆਪਸ ਦੇ ਵਿੱਚ ਜ਼ਰੂਰ ਹੱਥੋਂ ਪਾਈ ਹੁੰਦੇ ਨੇ, ਪਰ ਉਹ ਆਪਸ 'ਚ ਕਦੀ ਸਟੇਜ ਤੇ ਨਹੀਂ ਹੁੰਦੇ। ਉਹ ਸਟੇਜ ਤੇ ਬੜਕ ਜੀ ਮਾਰਦੇ ਨੇ, ਇੱਕ ਗਾਣਾ ਪਾਉਂਦੇ ਨੇ, ਵਿਊ ਲੈ ਕੇ ਅਖਾੜੇ ਖੂੜੇ ਲਾ ਕੇ ਪੈਸੇ ਪੂਸੇ ਕਮਾ ਕੇ ਘਰ ਜਾਂਦੇ ਨੇ। ਅਸੀਂ ਆਪਸ 'ਚ ਵਿਹਲੇ ਲੜਦੇ ਰਹਿੰਦੇ ਕਿ ਹਾਂ ਭਾਈ ਤੂੰ ਅਸੀਂ ਉਹਦੇ ਫੈਨ ਆ, ਉਹ ਕਹਿੰਦਾ ਤੁਸੀਂ ਉਹਦੇ ਫੈਨ। ਫੈਨ ਬਣਨਾ ਇਨਸਾਨੀਅਤ ਦੇ ਬਣੋ। ਜਿਵੇਂ ਇਹਨਾਂ ਵੀਰਾਂ ਨੇ ਚੰਗਾ ਉਪਰਾਲਾ ਕੀਤਾ, ਇਹਨਾਂ ਦਾ ਬਹੁਤ ਬਹੁਤ ਸਾਥ ਦਿਓ। ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਨਾਲ ਸੁਣਿਆ, ਝੇਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।